ਹਾਂਜੀ, ਗਰੁੱਪ ਮੇਰੀ ਰੰਗਲੀ ਚਰਖੀ ਪਰਿਵਾਰ ਦੇ ਸਾਰੇ ਸੂਝਵਾਨ ਸੱਜਣ ਦੋਸਤ, ਸਾਰਿਆਂ ਨੂੰ ਕੇਸਰ ਮਾਲਦੀਆ ਵੱਲੋਂ ਸ਼ਾਮ ਦੀ ਹੁਣੇ ਹੁਣੇ ਤਾਜ਼ੀ ਸਤਿ ਸ੍ਰੀ ਅਕਾਲ ਜੀ। ਤੇ ਹੁਣ ਖੇਤਾਂ ਦੇ ਵਿੱਚ ਨੱਕੇ ਮੋੜਨ ਵਾਲਾ ਕੰਮ ਕਰ ਰਿਹਾ Kesar Teja. ਡਾਂਗ ਹੱਥ 'ਚ ਫੜ ਰੱਖੀ ਹੈ, ਕਈ ਵਾਰ ਸੱਪ ਸਲੂੰਡੀ ਹੁੰਦੀ ਹੈ। ਤੇ ਝੋਨਾ ਵਧੀਆ ਦਿਖਾਉਣਾ ਤੁਹਾਨੂੰ। ਦੇਖੋ, ਲੱਗ ਵੀ ਰਿਹਾ ਹਲੇ ਤੇ ਵਧੀਆ ਹੋ ਰਿਹਾ ਝੋਨਾ, ਕਿਉਂਕਿ ਜਦ ਜੱਟ ਮਿਹਨਤ ਕਰਦਾ ਫਿਰ ਕਿਵੇਂ ਨਾ ਹੋਵੇ, ਪੁੱਤਾਂ ਵਾਂਗੂ ਪਾਲੀ ਹੋਈ ਫਸਲ। ਤੇ ਹੁਣ ਆਪਾਂ ਨੱਕੇ ਲਾਉਣ ਲੱਗਿਆ। ਆਹ ਦੇਖੋ, ਇੱਧਰਲਾ ਢੱਕਣ ਇੱਧਰ ਕਰਤਾ ਜਾਂ ਇਹਨੂੰ ਇੱਧਰ ਵਧਾਤਾ, ਘਟਾਤਾ ਪਾਣੀ ਨੂੰ। ਤੇ ਹੁਣ ਮੈਸੇਜ ਆਇਆ ਤੀ ਹੁਣੇ ਹੁਣੇ ਮੀਤ ਮਹਿਤਪੁਰੀ ਜੀ ਦਾ, ਬੜਾ ਵਧੀਆ ਲੱਗਿਆ, ਕਿਉਂਕਿ ਪਿਆਰੇ ਸੱਜਣ ਨੇ। ਥੋੜ੍ਹਾ ਜਿਹਾ ਜਿੰਨਾ ਚਿਰ ਸਰੀਰ 'ਚ ਹੌਸਲਾ ਹੈ ਤਾਂ ਜ਼ਰੂਰ ਹੱਸ ਖੇਡ ਕੇ ਟਾਈਮ ਪਾਸ ਕਰਿਆ ਕਰੋ। ਮੇਰੇ ਤਾਂ ਵੱਸ ਨਹੀਂ ਚੱਲਦਾ, ਕਿਉਂਕਿ ਜੇ ਮੈਂ ਬਿਲਕੁਲ ਆਜ਼ਾਦ ਹੋਵਾਂ ਤਾਂ ਮੇਰਾ ਮਨ ਕਰੇ ਮੈਂ ਹਰ ਟਾਈਮ ਬਾਹਰ ਹੀ ਰਹਾਂ। ਇਸ ਕਰਕੇ ਮੇਰੀ ਜਿਹੜੀ ਜ਼ਿੰਦਗੀ ਹੈ, 35 ਸਾਲ ਬਾਹਰ ਰੋਡਾਂ 'ਤੇ, ਟਰੱਕਾਂ 'ਤੇ ਲੰਘੀ ਹੈ। ਇਸ ਕਰਕੇ ਮੇਰਾ ਮਨ ਕਦੇ ਕਦੇ ਘਰੇਲੂ ਕੰਮਾਂ 'ਚ, ਚਾਹੇ ਕੁਛ ਵੀ ਹੈ, ਤੁਹਾਨੂੰ ਹਰੇਕ ਨੂੰ ਪਤਾ ਹੈ, ਸਭ ਜਾਣਦੇ ਹੋ ਵੀ ਇਹ ਜਿਹੜੇ ਆਪਣੇ ਘਰ ਦੇ ਕੰਮਕਾਰ ਹੁੰਦੇ ਨੇ, ਇੱਥੇ ਟੈਨਸ਼ਨਾਂ ਬਾਹਲੀਆਂ ਵਧੀਆ ਰਹਿੰਦੀਆਂ ਨੇ। ਮੇਰਾ ਜੀਅ ਕਰਦਾ ਆਜ਼ਾਦ ਰਹੀਏ, ਇਕੱਲੇ ਹੋਈਏ, ਫਿਰ ਮੈਂ ਟਰੱਕ 'ਤੇ ਚੜ੍ਹਾਂ, ਆਪਦਾ ਟਰੱਕ ਲੈ ਕੇ 15-15 ਦਿਨ, 10-10 ਦਿਨਾਂ ਬਾਅਦ ਫੇਰ ਗੇੜਾ ਲਾਵਾਂ, ਕਦੇ ਬੰਗਲੌਰ, ਕਦੇ ਮਹਾਰਾਸ਼ਟਰ, ਹਜ਼ੂਰ ਸਾਹਿਬ, ਕਦੇ ਮਦਰਾਸ, ਤੇ ਕਈ ਵਾਰ ਜੀਅ ਕਰਦਾ ਵੀ ਹਾਂ ਨੇਪਾਲ, ਉੱਥੇ ਵੀ ਗਿਆ ਹੋਇਆ, ਤੇ ਗੁਹਾਟੀ ਵਗੈਰਾ, ਸਿਲੀਗੁੜੀ, ਕਲਕੱਤਾ, ਬੜਾ ਆਨੰਦ ਆਇਆ। ਕਲਕੱਤੇ ਦੀਵਾਲੀਆਂ ਮਨਾਈਆਂ ਹੋਈਆਂ ਨੇ। ਤੇ ਇਸ ਕਰਕੇ ਮੈਂ ਸਾਰੇ ਦੁਨੀਆ 'ਚ ਹੀ ਵਿਚਰਨਾ ਚਾਹੁੰਦਾ, ਨਾ ਕਿ ਆਪਣਿਆਂ ਕੋਲ, ਕਿਉਂਕਿ ਮੈਨੂੰ ਬਹੁਤ ਵਧੀਆ ਲੱਗਦਾ ਹੈ ਵੀ ਆਪਣੇ ਤਾਂ ਆਪਣੇ ਹੀ ਨੇ, ਇਹ ਤਾਂ ਮਿਲਦੇ ਹੀ ਰਹਿੰਦੇ ਨੇ, ਵੀ ਜਿਹੜੀ ਬਾਹਰਲੀ ਦੁਨੀਆ ਹੈ ਉਹ ਮੈਨੂੰ ਉਹਨਾਂ ਨਾਲ ਦਰਸ਼ਨ ਹੋਣ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਹੋਣ। ਇਸ ਕਰਕੇ ਮੇਰਾ ਮਨ ਇਹੋ ਜਿਹੇ ਖਿਆਲਾਂ 'ਚ ਘੁਲਿਆ ਰਹਿੰਦਾ ਹੈ। ਬਾਕੀ ਕੰਮ ਸਭ ਕਰ ਸਕਦਾ, ਤੁਹਾਨੂੰ ਸਾਰੀ ਜਾਣਕਾਰੀ ਹੈ। ਬਹੁਤ ਪੁੱਛਦੇ ਨੇ, ਕਵੀ ਦਰਬਾਰ 'ਚ ਵੀ ਜਾਂਦਾ, ਉੱਥੇ ਮੈਨੂੰ ਬੁਲਾਉਂਦੇ ਨੇ, ਮੈਂ ਚੁੱਪ ਕਰ ਜਾਂਦਾ। ਮੈਂ ਸੋਚਦਾ ਹੁੰਦਾ ਵੀ ਮੈਂ ਥੋੜ੍ਹਾ ਜਿਹਾ ਪਿੰਜਰੇ 'ਚ ਬੰਦ ਹਾਂ, ਇਸ ਕਰਕੇ ਮੈਨੂੰ ਨਾ ਬੁਲਾਓ, ਬਸ ਇਸ ਤਰ੍ਹਾਂ ਹੀ ਮੈਂ ਤੁਹਾਡੇ 'ਚ ਹਾਜ਼ਰ ਹਾਂ। ਤੇ ਬਾਕੀ ਫਿਲਮਾਂ 'ਚ ਵੀ ਕੋਈ ਏਡੀ ਵੱਡੀ ਗੱਲ ਨਹੀਂ, ਕਲਾਕਾਰ ਵੀ ਬਣ ਸਕਦਾ, ਗੀਤਕਾਰ ਵੀ ਕਰ ਸਕਦਾ, ਕਿਉਂਕਿ ਇਹ ਸਾਰਾ ਬਸ ਕਿਸੇ ਥੋੜ੍ਹਾ ਮੋਟਾ ਗੁਰੂ ਨੂੰ ਧਿਆ ਕੇ ਸਿੱਖਿਆ ਲੈਣ ਦੀ ਲੋੜ ਹੈ। ਤੇ ਬਾਕੀ ਸਾਰਿਆਂ ਨੂੰ ਵੀਡੀਓ ਕਿਹੋ ਜਿਹੀ ਲੱਗੀ ਤੇ ਜ਼ਰੂਰ ਦੇਖਣਾ ਜੀ। ਧੰਨਵਾਦ ਸਾਰਿਆਂ ਦਾ, ਸਤਿ ਸ੍ਰੀ ਅਕਾਲ ਜੀ।